ਕਹਿੰਦੇ ਕਾਠਗੜ੍ਹ ਦੀ ਧਰਤੀ ਨੂੰ ਸੀਜ਼ਨ ਦਾ ਪਹਿਲਾ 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 ਕਹਿੰਦੇ ਟਰੈਕਟਰ ਜਿੱਤਿਆ। ਆਹ ਹਿੱਕ ਤੇ ਬਹਿ ਗਿਆ, ਪਰ ਆਹ ਰੋਹਿਤ ਦਿੱਲੀ ਵਾਲਾ ਵੀ ਬੜਾ ਤਕੜਾ। ਹੇ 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 ਹੇ। ਸਿਕੰਦਰ ਸ਼ੇਖ ਦੁਨੀਆ ਦੇ ਵਿੱਚ ਚਰਚੇ ਨੇ। ਆ ਸੀਜ਼ਨ ਦੇ ਵਿੱਚ ਨੱਥੂ ਵਾਲਾ ਵਾਲਿਓ ਇੱਕ ਟਰੈਕਟਰ ਜਿੱਤ ਗਿਆ। ਇਹ ਦੁਨੀਆ ਦਾ ਚੋਟੀ ਦਾ ਮੱਲ, ਚੋਟੀ ਦਾ ਮੱਲ। ਤੇ ਜਿਸਮ ਮਚਾਉਣਾ ਪੈਂਦਾ ਜਦੋਂ ਵਿੱਚ ਜੱਗ ਦੇ, ਫੇਰ ਜਾ ਕੇ ਚਰਚੇ ਹੁੰਦੇ ਵਿੱਚ ਜੱਗ ਦੇ। ਅੱਜ ਚਰਚੇ ਹਿੰਦਰੀ ਨਾਗਰਿਆ ਕਿਹਦੇ ਹੋਣੇ ਨੇ ਲੋਕਾਂ ਨੇ। ਜੇ ਕੁਸ਼ਤੀ ਦਾ ਸਵਾਦ ਆਉਂਦਾ ਲਲਕਾਰਾ ਵੱਡਾ ਸਾਰਾ ਇੱਥੇ ਰੱਖ, ਲਲਕਾਰੇ ਵੱਜਦੇ ਅੱਜ ਨੱਥੂ ਵਾਲ ਬਹਿ ਬੰਦੇ ਦੀ ਧਰਤੀ ਦੇ। ਮੇਰਾ ਭਰਾ ਹੁਣ ਕਿਸੇ ਪਾਸੇ ਤੇ ਬਹਿਣ ਦੋ, ਕਿਸੇ ਪਾਸੇ ਤੇ ਬਹਿਣ ਦੋ। ਤੁਹਾਡਾ ਵੀ ਧੰਨਵਾਦ, ਗੱਲਾਂ ਵੱਡੇ ਪੱਧਰ ਤੇ ਛਿੜੀਆਂ ਹੋਈਆਂ ਨੇ। ਸਿਕੰਦਰ ਸ਼ੇਖ ਅੱਜ ਧਰਮਪਾਲ ਠਾਕਰ ਜੀ ਵੱਲੋਂ ਬੁਲਟ ਮੋਟਰਸਾਈਕਲ ਆਕਾਸ਼ ਗ੍ਰੀਸ, ਮੋਂਟੀ ਇੰਗਲੈਂਡ ਤੇ ਰਵੀ ਪੁਰਤਗਾਲ, ਪਰ ਦਿੱਲੀ ਵਾਲਾ ਹੀ ਬੜਾ ਵੇਰਿਆ ਫਿਰਦਾ। ਆਹ ਵੇਖ ਹਿੰਦਰੀ, ਲਵੇਟੇ ਪੈ ਗਏ ਨੇ, ਨਾਗਵਲ ਪੈ ਗਏ ਨੇ। ਗੱਲਾਂ ਵੱਡੇ ਪੱਧਰ ਦੀਆਂ ਛਿੜੀਆਂ ਹੋਈਆਂ ਨੇ। ਇੱਕ ਪਾਸੇ ਸਿਕੰਦਰ ਸ਼ੇਖ ਤੇ ਦੂਸਰੇ ਪਾਸੇ ਦਿੱਲੀ ਵਾਲਾ ਰੋਹਿਤ। ਆਹ ਗੱਲਾਂ ਟਿਕਾਣੇਦਾਰ ਔਰ ਵੱਡਾ ਉਧਰ ਨੌਸ਼ਹਿਰੇ ਦਾ ਵੀ ਧੰਨਵਾਦ, ਨੱਥੂਵਾਲ ਦਾ, ਬਹਿ ਦੀ ਧਰਤੀ ਦਾ। ਉਹ ਜੇ ਤੁਹਾਨੂੰ ਸਵਾਦ ਆਉਂਦਾ ਤੁਸੀਂ ਵੀ ਤਾੜੀ ਮਾਰ ਦਿਓ। ਆਹ ਵੇਖ ਚਾਰ ਸਪਾਰੇ ਤਾੜੀਆਂ ਵੱਜੀਆਂ ਨੇ। ਲੰਮਾ ਸੌੜ ਚੱਲਦੀ ਇਲਾਕੇ ਦੀ ਕਦੇ ਪ੍ਰਸਿੱਧ ਸੌੜ ਆ। ਢੋਲੀ ਵੀਰਾਂ ਦਾ ਵੀ ਧੰਨਵਾਦ ਇਧਰਲੇ ਪਾਸੇ। ਤੇ ਪੱਟਾਂ ਦੇ ਨਾਲ ਪੱਟ ਨਹੀਂ ਖਾਂਦੇ, ਡਾਲਿਓ ਜਦੋਂ ਹੱਥ ਨਹੀਂ ਪੈਂਦੇ, ਲੋਕੀ ਉਂਗਲਾਂ ਕਰ ਕਰ ਪੁੱਛਦੇ ਨੇ ਇਹ ਕਿਹੜੇ ਪਿੰਡ ਦੇ ਗੱਭਰੂ ਨੇ। ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਜਦ ਵਿੱਚ ਮੈਦਾਨੇ ਮੁੱਕਦੇ ਨੇ। ਸਿਕੰਦਰ ਸ਼ੇਖ ਆਹ ਗੱਲ ਮੁਸ਼ਕਲ ਹੋਈ ਪਈ ਏ। ਤੇ ਤੀਲੀ ਤੂੰ ਬਣ ਗਿਆ ਲੌਂਗ ਤੇ ਲੌਂਗ ਤੂੰ ਬਣ ਗਿਆ ਕੋਕਾ ਨੀ। ਆ ਜੱਫੀਆਂ ਜਿਹੜੀਆਂ ਏਅਰਪੋਰਟ ਤੇ ਜਿੱਦਾਂ ਕੁੜਮਣੀਆਂ ਕੁੜਮਣੀਆਂ ਜੱਫੀਆਂ ਪਾਉਂਦੀਆਂ ਨੇ ਸਰਬੰਤ ਮੁੰਸ਼ੀ, ਉਹ ਗੱਲ ਬਣੀ ਹੋਈ ਪਈ ਏ। ਤਾਂ ਕਿੰਨੇ ਲਾਉਣਾ ਮੋਟਰਸਾਈਕਲ, ਕਿੰਨੇ ਜਿੱਤਣਾ ਔਰ ਕਿੰਨੇ ਪਲਟੀਨਾ ਕਿੰਨੇ ਜਿੱਤਣਾ। ਅੱਜ ਤਾਂ ਨੱਥੂ ਵਾਲੇ ਨੌਸ਼ਹਿਰੇ ਵਾਲੇ ਤੇ ਬਹਿ ਬੀਦੇ ਵਾਲੇ ਤੇ ਬਹਿ ਦੀ ਧਰਤੀ ਤੇ ਰਮੇਸ਼ ਪ੍ਰਧਾਨ ਜੀ ਸਿਰਾ ਸਿਰਾ ਕਰਾ ਦਿੱਤਾ, ਆ ਦੁਨੀਆ ਨੂੰ ਦੱਸ ਦਿੱਤਾ। ਅਜੇ ਮੋਂਟੀ ਨੂੰ ਦੱਸ ਦੇ ਤੇ ਤੇਰੀ ਸੁਖਨਾ ਵੀ ਪੂਰੀ ਹੋ ਗਈ ਤੇ ਤੂੰ ਵੀ ਤਿਆਰ ਰਹੀਂ ਮਨੀਸ਼। ਗੱਲਾਂ ਵੱਡੇ ਪੱਧਰ ਦੀਆਂ ਹੋਣਗੀਆਂ। ਨੱਥੂ ਵਾਲੇ ਯੂਥ ਕਲੱਬ ਦਾ ਵੀ ਵੱਡਾ ਧੰਨਵਾਦ, ਵੱਡੇ ਚਰਚੇ ਸ਼ੁਰੂ ਹੋਏ ਨੇ। ਸੋਲ ਵੈਬ ਟੀਵੀ ਦਾ ਬਹੁਤ ਬਹੁਤ ਧੰਨਵਾਦ। ਆ ਦਾ ਕਿੱਧਰ ਨੂੰ ਜਾਣਾ ਤੇ ਇਹੀ ਕਲਿੱਪ ਕੱਢ ਕੇ ਜਸਪਾਲ ਸਿੰਘ ਕਾਕਾ ਜੀ ਲੋਕਾਂ ਨੇ ਪਾ ਦੇਣਾ ਕਿ ਕਮਾਹੀ ਦੇਵੀ ਦੇ ਇਲਾਕੇ 'ਚ ਜੱਗਾ ਐਸਆਈ ਜੀ ਸਿਕੰਦਰ ਜਿੱਤ ਗਿਆ ਜਾਂ ਰੋਹਿਤ ਜਿੱਤ ਗਿਆ। ਆ ਦੁਨੀਆ ਨੂੰ ਸਵਾਦ ਵੱਜਿਆ ਹੋਇਆ ਔਰ ਸਵਾਦ ਅੱਜ ਪੂਰਾ ਵੱਜਿਆ ਹੋਇਆ। ਤੇ ਗੁੱਡੀ ਚੜ੍ਹਦੀ ਨਹੀਂ ਚੜਾਉਣੀ ਪੈਂਦੀ ਏ, ਦੁਨੀਆ ਮੰਨਦੀ ਨਹੀਂ ਮਨਾਉਣੀ ਪੈਂਦੀ ਏ, ਆਹ ਗਰਾਰੀ ਅੜਦੀ ਨਹੀਂ ਅੜਾਉਣੀ ਪੈਂਦੀ ਏ। ਅੱਧੀ ਕਿਸਮਤ ਪ੍ਰਮਾਤਮਾ ਲਿਖਦਾ, ਤੇ ਅੱਧੀ ਬਣਾਉਣੀ ਪੈਂਦੀ ਏ। ਬੱਲੇ ਬੱਲੇ ਹੁੰਦੀ ਨਹੀਂ ਨੱਥੂਵਾਲ ਨੌਸ਼ਹਿਰੇ ਵਾਲਿਓ, ਬਾਹ ਬਿਦੇ ਵਾਲਿਓ, ਕਰਾਉਣੀ ਪੈਂਦੀ ਏ। ਜੇ ਅੱਜ ਵਾਕਈ ਬੱਲੇ ਬੱਲੇ, ਇੱਕ ਲਲਕਾਰਾ ਮਾਰ ਕੇ ਦੱਸੋ। ਇੱਥੇ ਰੱਖ, ਲਲਕਾਰੇ ਵੱਜਦੇ ਨੇ। ਆਰ ਗੱਲਾਂ ਜਿਹੜੇ ਕਹਿੰਦੇ ਸਿਕੰਦਰ ਜਿੱਤੇ, ਤਾੜੀ ਉਹ ਮਾਰ ਕੇ ਦੱਸੋ ਇੱਕ ਵਾਰੀ ਜ਼ੋਰਦਾਰ। ਤੇ ਜਿਹੜੇ ਕਹਿੰਦੇ ਰੋਹਿਤ ਜਿੱਤੇ, ਲਲਕਾਰਾ ਉਹ ਮਾਰ ਕੇ ਦੱਸੋ ਇੱਕ ਵਾਰੀ। ਆਹ ਵੇਖ, ਅੱਜ ਲਲਕਾਰੇ ਵੀ ਵੱਜਦੇ ਨੇ ਤੇ ਅੱਜ ਤਾੜੀਆਂ ਵੀ ਵੱਜਦੀਆਂ ਨੇ। ਆਹ ਮੇਲਾ ਕਹਿੰਦੇ ਅੱਜ ਕਮਾਹੀ ਦੇਵੇ ਦੇ ਇਲਾਕੇ ਦਾ, ਹੁਸ਼ਿਆਰਪੁਰੀਆਂ ਦਾ ਮੇਲਾ। ਗੱਲਾਂ ਜਿਹੜੀਆਂ ਵੱਡੇ ਪੱਧਰ ਤੇ ਲਿਖੀਆਂ ਹੋਈਆਂ ਨੇ। ਲੈ ਵੀ ਸਤਵੰਤ ਮੁੰਸ਼ੀ, ਰਵਿੰਦਰ ਨੇ ਸਹੀ ਜਗ੍ਹਾ ਬਿਠਾਤਾ ਜੇ ਤੈਨੂੰ ਤੰਗ ਕਰਨਾ। ਸਿਕੰਦਰ ਜੀ ਕਹਿੰਦੇ ਨੇ ਪੂਰਨ ਬਾਬਾ ਜੀ ਕਾਬਲ ਬਾਬਾ ਜੀ ਨੂੰ ਆਨੰਦ ਲੈ ਰਹੇ ਨੇ। ਛਿੰਝ ਮੇਲੇ ਦਾ, ਦਤਾਰਪੁਰ ਰੱਕੜੀ ਦਾ ਛਿੰਝ ਮੇਲਾ ਬੜਾ ਪ੍ਰਸਿੱਧ। ਕੱਲ ਨੂੰ ਆ ਜਾਓ ਕਰਾਰੀ ਪਿੰਡ ਦੀ ਧਰਤੀ ਤੇ, ਰੂਪਲ ਖੰਨਾ ਤੇ ਮਿੰਦਾ ਪਠਾਨਕੋਟ। ਮੰਗਲ ਭਰਾ ਦਾ ਜੰਗਲਾ ਲੱਗਾ ਹੋਇਆ, ਨਡਾਲੀ ਵਾਲੇ ਦੀਆਂ ਲਾਈਟਾਂ ਤੇ ਗੁਰਮੁਖ ਸਾਡਾ ਵੀਰ ਪੁੱਜਿਆ ਹੋਇਆ। ਲੱਭੇ ਦੀ ਸਾਊਂਡ, ਬੜੀ ਪਿਆਰੀ ਸਾਊਂਡ, ਸਾਡੀ ਨਿੱਕੀ ਜੀ ਆਵਾਜ਼ ਨੂੰ ਵੱਡਿਆ ਕਰਕੇ ਵਜਾ ਰਿਹਾ। ਤੇ ਜੇ ਗਾਉਣ ਵਾਲੇ ਦੀ ਹਿੱਕ ਤੇ ਜ਼ੋਰ ਨਾ ਹੋਵੇ ਤੇ ਕੱਲਾ ਸਾਜ਼ ਵਜਾਉਣ ਦਾ ਕੀ ਫਾਇਦਾ? ਜੇ ਕਰਜ਼ਾ ਲੈ ਕੇ ਮੋੜਨਾ ਨਹੀਂ, ਉਹਦਾ ਵਿਆਜ ਵਧਾਉਣ ਦਾ ਕੀ ਫਾਇਦਾ? ਜਿਹੜਾ ਰੋਟੀ ਤੋਂ ਪਰਹੇਜ਼ ਨਾ ਕਰੇ, ਉਹਦਾ ਇਲਾਜ ਕਰਾਉਣ ਦਾ ਕੀ ਫਾਇਦਾ? ਜਿਹੜਾ ਪੈਗ ਲਾ ਕੇ ਸ਼ੇਰ ਨੂੰ ਬਿੱਲੀ ਆਖੇ, ਉਹਨੂੰ ਹੋਰ ਪਿਆਉਣ ਦਾ ਕੀ ਫਾਇਦਾ? ਹਿੰਦੀ ਨਾਗਰਿਆ, ਜੇ ਵਿਆਹ ਕਰਵਾ ਕੇ ਸਹੁਰੇ ਨਹੀਂ ਜਾਣਾ ਤੇ ਜਵਾਈ ਕਹਾਉਣ ਦਾ ਕੀ ਫਾਇਦਾ? ਮੱਖਣ ਬਣਾਉਣਾ ਜੇ ਰੋਟੀ ਮੱਕੀ ਦੀ ਬਣਾਉਣੀ ਨਹੀਂ ਆਉਂਦੀ ਤੇ ਕੱਲਾ ਸਾਗ ਬਣਾਉਣ ਦਾ ਕੀ ਫਾਇਦਾ? ਵੱਡਾ ਵੱਡਾ ਧੰਨਵਾਦ ਛਿੜਿਆ ਹੋਇਆ ਆ, ਦਾ ਕਹਿੰਦੇ ਪੂਰਾ ਲੱਗਾ ਹੋਇਆ, ਪਰ ਇਧਰਲੇ ਪਾਸੇ ਰਮੇਸ਼ ਜੀ ਥੋੜਾ ਧਿਆਨ ਰੱਖਿਓ, ਇਹੀ ਦਾ ਤੇ ਕਹਿੰਦੇ ਜਿੱਤਾਂ ਹਾਰਾਂ ਦੇ ਫੈਸਲੇ ਹੋ ਜਾਣੇ ਨੇ। ਔਰ ਯੂਥ ਨੱਥੂਵਾਲ ਕਲੱਬ ਵਾਲੇ ਭਰਾਵਾਂ ਨੂੰ ਮੇਰੀ ਬੇਨਤੀ, ਪਾਣੀ ਜ਼ਰੂਰ ਪੁੱਛਦਾ ਕਰਿਓ ਮੇਰੇ ਤੱਕ। ਇਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ, ਵੱਡੇ ਚਰਚੇ ਛਿੜੇ ਹੋਏ ਨੇ ਤੇ ਮੁੱਲ ਪੈਣ ਸਰੀਰਾਂ ਦੇ, ਜਿਨ੍ਹਾਂ ਨੇ ਲਾਈਆਂ ਮਿਹਨਤਾਂ ਉੱਠ ਕੇ, ਧੰਨ ਜ਼ੋਰ ਜਵਾਨੀ ਦਾ ਲੈਜਨ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ, ਕਰ ਜਾਂਦੇ ਨੇ ਮਨਮਾਨੀ, ਰਾਜੇ ਖੇਲੇ ਹੱਟ ਪਿੱਛੇ, ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਆਹ ਲੁੱਡੀਆਂ ਪੈ ਰਹੀਆਂ ਨੇ, ਲੁੱਡੀਆਂ ਕਾਹਦੀਆਂ ਪੈ ਰਹੀਆਂ ਨੇ? ਇਹ ਪੰਜਾਬ ਦੀ ਜਵਾਨੀ ਹੈ। ਗੱਲਾਂ ਵੱਡੇ ਪੱਧਰ ਦੀ ਛਿੜੀਆਂ ਹੋਈਆਂ ਨੇ। ਆਰ ਮੇਲਾ ਕਹਿੰਦੇ ਅੱਜ ਵੱਡੇ ਪੱਧਰ ਦੇ, ਆਰ ਗੱਲਾਂ ਜਿਹੜੀਆਂ ਟਿਕਾਣੇ ਲੱਗੀਆਂ ਹਨ। ਸਰਪੰਚ ਸਾਹਿਬ ਦੱਸੋ, ਸੰਗਤ ਨੂੰ ਨਜ਼ਾਰਾ ਆਉਂਦਾ ਤੇ ਜਰਾ ਪੁੱਛਿਓ ਜ਼ਰੂਰ। ਆਹ ਗੱਲਾਂ ਸਿਰੇ ਧਰਮਿੰਦਰ ਸਰਪੰਚ ਜੀ ਕਿੱਥੇ ਗਏ ਨੇ? ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਗੱਲਾਂ ਵੱਡੇ ਪੱਧਰ ਦੀਆਂ। ਮਾਈਕ ਓਵਰ ਟੂ ਜਸਪਾਲ ਸਿੰਘ ਜੀ ਕਾਕਾ ਜੀ।
ਮੈਂ ਸਾਰੇ ਛਿੰਝ ਕਮੇਟੀ ਅੱਗੇ ਬੇਨਤੀ ਕਰਦਾ ਹਾਂ, ਜਿਹੜਾ ਵੀ ਸਾਡਾ ਲੇਖਾ ਜੋਖਾ ਹਿਸਾਬ ਕਿਤਾਬ ਕਮੇਟੀ ਦਾ ਕਰਨਾ ਹੈ ਛਿੰਝ ਦਾ, ਉਹ ਐਤਵਾਰ ਨੂੰ ਬਾਰਾਂ ਵਜੇ ਨੌਸ਼ਹਿਰੇ ਪੰਚਾਇਤ ਘਰ 'ਚ ਹੋਣਾ।
ਏ ਹੇ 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 ਏ ਹੇ ਹੇ, ਇੱਥੇ ਰੱਖ। ਏ ਬੱਲੇ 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 ਬੱਲੇ, ਓ ਵਾਹਿਗੁਰੂ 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 ਵਾਹਿਗੁਰੂ, ਹਲੋ ਵਾਹਿਗੁਰੂ। ਤੇ ਆਇਆ ਕੋਈ ਪੀਰ ਪੈਗੰਬਰ ਰੋਕ ਕੇ ਲੱਗਦੀਆਂ ਸੱਟਾਂ ਨੂੰ, ਗੱਜ ਗੱਜ ਚੌੜੀਆਂ ਛਾਤੀਆਂ, ਨਜ਼ਰ ਨਾ ਲੱਗੇ ਪੱਟਾਂ ਨੂੰ। ਮੇਰਾ ਖਿਆਲ ਪਹਿਲਾਂ ਵੀ ਇੱਥੇ ਸੱਟ ਏ। ਅਰਦਾਸ ਕਰੋ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ, ਕਿਸੇ ਵੀ ਮਾਂ ਦੇ ਬਲੀ ਪੁੱਤ ਦੇ ਸੱਟ ਨਾ ਲੱਗੇ। ਇਹ ਘਰੋਂ ਆਪਾਂ ਜਦੋਂ ਤੁਰਦੇ ਆ, ਅਰਦਾਸਾਂ ਕਰਿਆ ਕਰੋ। ਇਹ ਦੁਨੀਆ ਦੇ ਘਰ ਫੂਕ ਕੇ ਕਹਿੰਦੇ ਤਮਾਸ਼ਾ ਦੇਖਿਆ ਜਾਂਦਾ। ਥੋੜੇ ਹਵਾਨ ਦੋ। ਸਿਕੰਦਰ ਠੀਕ ਹੈ? ਅਰਦਾਸ ਕਰੋ। ਸਿਕੰਦਰ ਕਹਿੰਦਾ ਠੀਕ ਹੈ, ਤਾੜੀ ਮਾਰੋ ਯਾਰ ਖੁੱਲ ਕੇ ਜ਼ੋਰਦਾਰ। ਬਾਬੇ ਦੀ ਮਿਹਰ, ਇਹ ਤੁਹਾਡੀ ਤਾੜੀਆਂ ਦੇ ਨਾਲ ਹੀ ਫੈਸਲੇ ਹੋਣੇ ਨੇ। ਇੱਕ ਗੱਲ ਦੱਸਦਾ, ਆਹ ਕੁਸ਼ਤੀ ਦਾ ਰਿਜ਼ਲਟ ਨਿਕਲੇਗਾ।